ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜਿਹੜਾ ਹਨੇਰੀ ਝੱਖੜ ਚੱਲ ਰਿਹਾ, ਵਿੱਚ ਗੜੇਮਾਰੀ ਹੋ ਰਹੀ ਆ, ਤੇਜ਼ ਹਵਾਵਾਂ ਦੇ ਨਾਲ ਛਰਾਟੇ ਪੈ ਰਹੇ ਆ, ਕੀ ਇਹ ਇਸੇ ਤਰ੍ਹਾਂ ਜਾਰੀ ਰਹਿਣਗੇ ਜਾਂ ਇਹਦੇ ਵਿੱਚ ਕੋਈ ਸੁਧਾਰ ਹੋਵੇਗਾ? ਕਿਸਾਨ ਵੀਰਾਂ ਲਈ ਕਿੰਨੀ ਖਤਰਨਾਕ ਗੱਲ ਹੋ ਸਕਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਕਰਵਟ ਲਊਗਾ ਤੇ ਕਿਸਾਨ ਵੀਰਾਂ ਤੇ ਫਸਲ ਤੇ ਉਹਦਾ ਕੀ ਅਸਰ ਹੋਊਗਾ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਸਾਰੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਹਵਾਵਾਂ ਦੀ ਦਸ਼ਾ ਦੀ। ਇਸ ਵਕਤ ਤੇਜ਼ ਉੱਤਰ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਚੱਲ ਰਹੀਆਂ ਤੇ ਪੂਰਾ ਹਨੇਰੀ ਝੱਖੜ ਆ ਜਿਹੜਾ ਉਹ ਚੱਲ ਰਿਹਾ, ਜਿਸ ਤਰ੍ਹਾਂ ਕਿ ਵਿਸਾਖੀ ਦੇ ਦਿਨਾਂ ਵਿੱਚ ਆਮ ਕਰਕੇ ਹੁੰਦਾ ਹੀ ਹੈ, ਹੋ ਸਕਦਾ ਇੱਕ ਸਾਲ ਛੱਡ ਕੇ ਹੋਵੇ ਪਰ ਹੁੰਦਾ ਜ਼ਰੂਰ ਹੈ। ਅਤੇ ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ ਤਾਂ ਇਸ ਵਕਤ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਨਾਲ ਦੀ ਨਾਲ ਇੱਕ ਚੱਕਰਵਾਤ ਆ ਜਿਹੜਾ ਉਹ ਪੰਜਾਬ ਅਤੇ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ, ਜਿਸ ਦੇ ਨਾਲ ਮੌਸਮ ਦੇ ਵਿੱਚ ਪੂਰੀ ਤਰ੍ਹਾਂ ਹਲਚਲ ਬਣੀ ਹੋਈ ਆ ਅਤੇ ਬਹੁਤ ਤੇਜ਼ ਹਵਾਵਾਂ ਜਿਹੜੀਆਂ ਧੂੜ ਭਰੀ ਆਂਧੀ ਆ ਜਿਹੜੀ ਉਹ ਚੱਲ ਰਹੀ ਹੈ ਅਤੇ ਕਈ ਥਾਵਾਂ 'ਤੇ ਤੇਜ਼ ਛਿੱਟੇ ਛਰਾਟੇ ਵੀ ਪੈ ਰਹੇ ਆ। ਕੁਝ ਥਾਵਾਂ 'ਤੇ ਪੰਜਾਬ ਦੇ ਵਿੱਚ ਕੱਲ੍ਹ ਗੜੇਮਾਰੀ ਵੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਜਾਣੀ ਗਿਆਰਾਂ ਤਰੀਕ ਪੂਰੀ ਰਾਤ, ਬਾਰਾਂ ਤਰੀਕ ਸਾਰਾ ਦਿਨ ਅਤੇ ਬਾਰਾਂ ਤਰੀਕ ਦੀ ਰਾਤ, ਇਸ ਦੌਰਾਨ ਪੰਜਾਬ ਦੇ ਵਿੱਚ ਕਈ ਭਾਗਾਂ ਦੇ ਵਿੱਚ ਤੇਜ਼ ਹਨੇਰੀ ਝੱਖੜ ਆ ਜਿਹੜਾ ਉਹ ਇਸੇ ਤਰ੍ਹਾਂ ਚੱਲਦਾ ਰਹੂਗਾ ਅਤੇ ਕਈ ਥਾਵਾਂ 'ਤੇ ਜਿਹੜਾ ਉਹ ਤੇਜ਼ ਮੀਂਹ ਵੀ ਪੈ ਸਕਦਾ ਅਤੇ ਨਾਲ ਗੜੇਮਾਰੀ ਵੀ ਹੋ ਸਕਦੀ ਆ। ਉਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਬਰਨਾਲਾ, ਇਸ ਤੋਂ ਬਿਨਾਂ ਮਲੇਰਕੋਟਲਾ, ਚੰਡੀਗੜ੍ਹ, ਮੋਹਾਲੀ, ਇਹ ਸਾਰੇ ਜ਼ਿਲ੍ਹੇ ਆ ਜਿਹੜੇ ਸ਼ਾਮਲ ਆ। ਜਾਣੀ ਸਮੁੱਚੇ ਪੰਜਾਬ ਦੇ ਵਿੱਚ ਇਹ ਗਤੀਵਿਧੀਆਂ ਜਿਹੜੀਆਂ ਉਹ ਆਉਣ ਵਾਲੇ ਚੌਵੀ ਘੰਟੇ ਤੱਕ ਜਾਰੀ ਰਹਿਣਗੀਆਂ। ਇਸ ਤੋਂ ਬਿਨਾਂ ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵੀ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਵਰਖਾ ਦੀਆਂ ਹੋਣਗੀਆਂ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਇਹ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਇਹ ਜਿਹੜੀਆਂ ਗਤੀਵਿਧੀਆਂ ਉਹ ਤੇਜ਼ੀ ਦੇ ਨਾਲ ਜਾਰੀ ਰਹਿਣਗੀਆਂ। ਜੇਕਰ ਆਪਾਂ ਗੱਲ ਕਰੀਏ ਇਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਵੀ ਕਰਵਟ ਲਊਗਾ, ਯਾਨੀ ਕਿ ਸੋਲਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਦਰਮਿਆਨ ਵੀ ਇੱਕ ਜ਼ਬਰਦਸਤ ਸਿਸਟਮ ਆ ਜਿਹੜਾ ਉਹ ਪੰਜਾਬ ਵੱਲ ਆ ਰਿਹਾ, ਜਿਹਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਹਨੇਰੀ ਝੱਖੜ ਤੇਜ਼ ਝੂਲਣ ਦੀ ਸੰਭਾਵਨਾ ਅਤੇ ਨਾਲ ਦੀ ਨਾਲ ਕਈ ਥਾਵਾਂ 'ਤੇ ਮੀਂਹ ਅਤੇ ਗੜੇਮਾਰੀ ਆ ਜਿਹੜੀ ਉਹ ਹੋ ਸਕਦੀ ਆ।
ਕਿਸਾਨ ਵੀਰ ਆ ਜਿਹੜੇ, ਇਹ ਤਾਂ ਹੁਣ ਆਪਾਂ ਪਰਮਾਤਮਾ ਨੂੰ ਇਹ ਅਰਦਾਸ ਕਰ ਸਕਦੇ ਹਾਂ ਬਈ ਜਿਹੜਾ ਇਹ ਹਨੇਰੀ ਝੱਖੜ ਜਾਂ ਗੜੇਮਾਰੀ ਆ, ਇਹਦੇ ਨਾਲ ਆਪਣਾ ਕੋਈ ਨੁਕਸਾਨ ਨਾ ਹੋਵੇ। ਫਸਲਾਂ ਜਿਹੜੀਆਂ ਕੱਟ ਰਹੀਆਂ ਨੇ, ਮੰਡੀ 'ਚ ਪਹੁੰਚ ਰਹੀਆਂ ਨੇ, ਸਹੀ ਸਲਾਮਤ ਤਰੀਕੇ ਨਾਲ ਜਿਹੜੀ ਫਸਲ ਆ ਉਹ ਵੇਚੀ ਜਾ ਸਕੇ ਅਤੇ ਆਪਣੇ ਘਰ ਆ ਜਿਹੜਾ ਉਹ ਆਪਣਾ ਜਾਇਆ ਜਾ ਸਕੇ, ਇਹੀ ਉਮੀਦ ਕਰਦੇ ਹਾਂ। ਅਤੇ ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਤੁਸੀਂ ਬਾਰਾਂ ਤਰੀਕ ਦੀ ਪਿਕਚਰ ਆ ਜਿਹੜੀ ਉਹ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਪੂਰਬੀ ਭਾਗ ਅਤੇ ਮੱਧ ਪੰਜਾਬ ਅਤੇ ਉੱਤਰੀ ਪੰਜਾਬ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈ ਆ ਜਿਹੜੀ ਉਹ ਹੋ ਸਕਦੀ ਹੈ। ਕਈ ਥਾਵਾਂ 'ਤੇ ਗੜੇਮਾਰੀ ਹੋਊਗੀ, ਮੀਂਹ ਵੀ ਪਊਗਾ ਤੇਜ਼ ਅਤੇ ਹਨੇਰੀ ਝੱਖੜ ਵੀ ਝੁੱਲੂਗੀ, ਉਹਦੇ ਨਾਲ ਖੜ੍ਹੀ ਫਸਲ ਨੂੰ ਨੁਕਸਾਨ ਹੋ ਸਕਦਾ। ਇਸ ਤੋਂ ਬਿਨਾਂ ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼ ਅਤੇ ਰਾਜਸਥਾਨ ਦੇ ਕੁਝ ਭਾਗ ਆ ਜਿਹੜੇ ਉਹ ਉਹਨਾਂ ਭਾਗਾਂ ਦੇ ਵਿੱਚ ਵੀ ਹਨੇਰੀ ਝੱਖੜ ਝੂਲਣ ਦੇ ਨਾਲ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਅਤੇ ਕਈ ਥਾਵਾਂ 'ਤੇ ਗੜੇਮਾਰੀ ਅਤੇ ਤੇਜ਼ ਮੀਂਹ ਆ ਜਿਹੜਾ ਉਹ ਪੈ ਸਕਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਦੇ ਨਾਲ ਜਿਹੜਾ ਸੇਬਾਂ ਦੀ ਫਸਲ ਆ ਜਿਹੜੀ ਉਹਦੇ ਉੱਤੇ ਫਲਾਵਰਿੰਗ ਆ ਰਹੀ ਆ, ਉਹਨੂੰ ਨੁਕਸਾਨ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਤੇਰ੍ਹਾਂ ਤਰੀਕ ਦੀ, ਤਾਂ ਤੇਰ੍ਹਾਂ ਤਰੀਕ ਨੂੰ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣੇ ਦੇ ਕੁਝ ਭਾਗ, ਮੱਧ ਪ੍ਰਦੇਸ਼, ਪੂਰਬੀ ਰਾਜਸਥਾਨ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਾਰੀ ਰਹਿਣਗੀਆਂ। ਪੰਜਾਬ ਦੇ ਵਿੱਚ ਵੀ ਹਲਕੀ ਫੁਲਕੀ ਛਿਟਮੁਟ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ 'ਚ ਵਰਖਾ ਹੋਣ ਦੀ ਸੰਭਾਵਨਾ। ਜੇਕਰ ਗੱਲ ਕਰੀਏ ਚੌਦਾਂ ਤਰੀਕ ਦੀ, ਚੌਦਾਂ ਤਰੀਕ ਨੂੰ ਪੂਰੇ ਸਮੁੱਚੇ ਉੱਤਰੀ ਭਾਰਤ 'ਚ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ ਦੇ ਵਿੱਚ ਮੌਸਮ ਆ ਜਿਹੜਾ ਉਹ ਕਰਵਟ ਲਊ ਅਤੇ ਕਈ ਥਾਵਾਂ 'ਤੇ ਵਰਖਾ ਹੋਊਗੀ। ਪੰਦਰਾਂ ਤਰੀਕ ਨੂੰ ਵੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਤੱਕ ਮੌਸਮ ਆਮ ਤੌਰ 'ਤੇ ਖੁਸ਼ਕ ਰਹੂ। ਨਾਰਥ ਈਸਟ ਇੰਡੀਆ, ਬਿਹਾਰ, ਛੱਤੀਸਗੜ੍ਹ, ਇਹਨਾਂ ਭਾਗਾਂ 'ਚ ਮੌਸਮ ਆ ਜਿਹੜਾ ਉਹ ਵਰਖਾ ਵਾਲਾ ਬਣਿਆ ਰਹੂਗਾ। ਪੰਜਾਬ ਦੇ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਗੱਲ ਕਰੀਏ ਆਪਾਂ ਸੋਲਾਂ ਤਰੀਕ ਦੀ, ਤਾਂ ਸੋਲਾਂ ਤਰੀਕ ਨੂੰ ਸਮੁੱਚਾ ਉੱਤਰੀ ਭਾਰਤ, ਪੰਜਾਬ ਦੇ ਸਾਰੇ ਭਾਗ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਬਿਹਾਰ, ਛੱਤੀਸਗੜ੍ਹ ਤੋਂ ਲੈ ਕੇ ਮੱਧ ਪ੍ਰਦੇਸ਼ ਦੇ ਕੁਝ ਭਾਗ ਅਤੇ ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਜਾਰੀ ਰਹਿਣਗੀਆਂ। ਗੱਲ ਕਰੀਏ ਆਪਾਂ ਸਤਾਰਾਂ ਤਰੀਕ ਦੀ, ਤਾਂ ਸੋਲਾਂ ਤਰੀਕ ਤੋਂ ਬਾਅਦ ਇੱਕ ਨਵਾਂ ਸਿਸਟਮ ਆ ਜਿਹੜਾ ਉਹ ਪੰਜਾਬ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਦਸਤਕ ਦੇਵੇਗਾ, ਜਿਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਬਰਫ਼ਬਾਰੀ ਅਤੇ ਪੰਜਾਬ ਦੇ ਵਿੱਚ ਤੇਜ਼ ਹਨੇਰੀ ਝੱਖੜ ਦੇ ਨਾਲ ਗਰਜ ਚਮਕ ਦੇ ਨਾਲ ਕਾਰਵਾਈਆਂ ਜਿਹੜੀਆਂ ਉਹ ਹੋਣ ਦੀ ਸੰਭਾਵਨਾ ਬਣ ਰਹੀ ਹੈ। ਇਹ ਸੀਗਾ ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਇਹ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਕਾਰਵਾਈ ਹੋਈ ਆ, ਫਸਲ ਨੂੰ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਇਹ ਦੱਸਣ ਦੀ ਜ਼ਰੂਰ ਖੇਚਲ ਕਰਨੀ। ਸਤਿ ਸ੍ਰੀ ਅਕਾਲ ਜੀ।